ਇੱਕ ਰਬੈਰੋ ਦੀ ਗੱਲ ਤੁਹਾਨੂੰ ਹੋਰ ਸੁਣਾ ਦੇਵਾਂ। ਕਹਿੰਦਾ ਮੇਰੇ ਕੋਲ ਫੋਨ ਗਿਆ ਜਲੰਧਰ, ਇਸ ਕਿਤਾਬ 'ਚ ਹੀ ਹੈ, ਕਿ ਪਟਿਆਲੇ ਤੋਂ ਸਮਾਣੇ ਭਾਖੜਾ ਦੀ ਪਟੜੀ ਪਟੜੀ ਸਾਡੇ ਦੋ ਪੁਲਿਸ ਦੇ ਜਵਾਨ ਬੁਲਟ ਤੇ ਗਸ਼ਤ ਕਰ ਰਹੇ ਸਨ, ਖਾੜਕੂਆਂ ਨੇ ਘਾਤ ਲਾ ਕੇ ਹਮਲਾ ਕਰ ਦਿੱਤਾ, ਦੋਵੇਂ ਮਰ ਗਏ ਥਾਂ ਤੇ। ਕਹਿੰਦਾ ਮੈਂ ਕਿਹਾ ਮੈਂ ਆ ਰਿਹਾ, ਚੱਲ ਪਿਆ, ਮੇਰੇ ਆਉਣ ਤੋਂ ਪਹਿਲਾਂ ਡਾਇਰੀ 'ਚ ਐਂਟਰੀ ਨਾ ਪਾਇਓ ਤੇ ਨਕਸ਼ਾ ਨਾ ਬਣਾਇਓ, ਮੈਂ ਆਪਣੀ ਨਿਗਰਾਨੀ 'ਚ ਬਣਾਉਣਾ। ਪਹੁੰਚ ਗਿਆ, ਦੋ ਜਵਾਨ ਪਏ ਨੇ ਉੱਚੇ ਲੰਮੇ ਕੱਦਾਵਰ ਸਿੱਖ ਸਿਪਾਹੀ, ਇੱਕ ਪਾਸੇ ਬੁਲਟ ਪਿਆ। ਅਸੀਂ ਆਪਣਾ ਨਕਸ਼ਾ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ। ਦੋ ਪੁਲਿਸ ਦੇ ਜਵਾਨ ਉੱਚੇ ਲੰਮੇ ਕੱਦਾਵਰ ਸਿੱਖ ਬੁਲਟ ਤੇ ਆਏ, ਮੇਰੇ ਨਜ਼ਦੀਕ ਆ ਕੇ ਬੁਲਟ ਸਟੈਂਡ ਤੇ ਲਾਇਆ, ਮੈਨੂੰ ਸਲੂਟ ਕਰਕੇ ਕਹਿੰਦੇ, ਸਰ ਇੱਥੇ ਰੁਕੀ ਸੀ ਸਾਡੀ ਗਸ਼ਤ, ਇਹ ਰੁਕਣੀ ਨਹੀਂ ਚਾਹੀਦੀ, ਆਗਿਆ ਦਿਓ ਅਸੀਂ ਸ਼ੁਰੂ ਕਰੀਏ। ਕਹਿੰਦਾ ਮੈਂ ਉਹਨਾਂ ਨੂੰ ਥਾਪੀ ਦਿੱਤੀ, ਕਿੱਕ ਮਾਰੀ, ਤੁਰ ਪਏ ਸਮਾਣੇ ਵੱਲ ਨੂੰ। ਹੁਣ ਕਮੈਂਟ ਦੇਖੋ ਉਹਦਾ, ਕਹਿੰਦਾ ਜਿਹੜੇ ਮਰੇ ਪਏ ਨੇ ਦੋ ਸਿੱਖ ਯੋਧੇ ਪੁਲਿਸ ਦੇ, ਉਹ ਵੀ ਸਿੱਖ ਨੇ, ਜਿਹੜੇ ਮਾਰ ਕੇ ਗਏ ਨੇ ਉਹ ਵੀ ਸਿੱਖ ਨੇ, ਜਿਹੜੇ ਆ ਹੁਣ ਆਏ ਸੀ ਦੋ, ਇਹ ਵੀ ਸਿੱਖ ਨੇ। ਲੜਨ ਵਾਸਤੇ ਇਹ ਹਮੇਸ਼ਾ ਤਿਆਰ ਰਹਿੰਦੇ ਨੇ, ਜਿਹੜੇ ਪਾਸੋਂ ਮਰਜ਼ੀ ਲੜਾ ਲਓ। ਜਿਹੜੇ ਲੜਨ ਲਈ ਹਮੇਸ਼ਾ ਤਿਆਰ ਰਹਿਣ ਪਰ ਪਤਾ ਹੋਵੇ ਨਾ ਕਿੱਧਰੋਂ ਲੜਨਾ, ਉਹ ਛੇਤੀ ਮੁੱਕ ਜਾਂਦੇ ਨੇ। ਇਹ ਕਲਾਸਿਕ ਵਾਕ ਹੈ ਦੁਸ਼ਮਣ ਦਾ।